ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਥਾ ਟੇਕਣਾ ਅਤੇ ਡੰਡੋਤ ਕਰਨ ਵਿੱਚ ਕੀ ਫਰਕ ਹੈ, ਕੀ ਅੰਤਰ ਹੈ? ਮੱਥਾ ਟੇਕਣਾ ਸਿੱਖ ਦੀ ਮਰਿਆਦਾ ਹੈ। ਹਰੇਕ ਸਿੱਖ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣਾ ਚਾਹੀਦਾ ਹੈ। ਮੱਥਾ ਟੇਕਣ ਤੋਂ ਭਾਵ ਹੈ ਆਪਣੀ ਮੱਤ ਨੂੰ, ਆਪਣੀ ਬੁੱਧੀ ਨੂੰ ਗੁਰੂ ਨੂੰ ਅਰਪਣ ਕਰ ਦੇਣਾ, ਅਰਥਾਤ ਆਪਣੀ ਹਉਮੈ ਤਿਆਗ ਦੇਣੀ। ਹੇ ਮੇਰੇ ਸਤਿਗੁਰੂ ਜੀ, ਹੇ ਮੇਰੇ ਅਕਾਲ ਪੁਰਖ ਜੀ, ਮੈਂ ਹਉਮੈ ਨਾਲ ਭਰਿਆ ਪਿਆ ਹਾਂ, ਮੇਰੀ ਬੁੱਧੀ, ਮੇਰੀ ਮੱਤ ਮਲੀਨ ਹੋ ਚੁੱਕੀ ਹੈ, ਮੈਂ ਆਪਣੇ ਆਪ ਨੂੰ ਤੇਰੇ ਹਵਾਲੇ ਕਰਦਾ ਹਾਂ। ਭਾਵ ਆਪਣੇ ਆਪ ਨੂੰ ਗੁਰੂ ਨੂੰ ਅਰਪਣ ਕਰ ਦੇਣਾ, ਆਪਣੀ ਹਉਮੈ ਭਰੀ ਮੱਤ ਤਿਆਗ ਦੇਣੀ, ਇਹਨੂੰ ਕਹਿੰਦੇ ਨੇ ਮੱਥਾ ਟੇਕਣਾ, ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰ ਦੇਣਾ। ਤੇ ਡੰਡੋਤ ਕਰਨ ਵਿੱਚ ਫਰਕ ਇਹ ਹੈ, ਕੋਈ ਬੰਦਾ ਅਗਰ ਪ੍ਰੇਮ ਵਿੱਚ ਭਿੱਜਿਆ ਹੋਵੇ, ਉਹ ਫਿਰ ਡੰਡੋਤ ਕਰਦਾ ਹੈ, ਅਰਥਾਤ ਡੰਡੇ ਵਾਂਗੂ ਸਿੱਧਾ ਲੰਮੇ ਪੈ ਜਾਂਦਾ ਹੈ। ਜੋ ਸ਼ਬਦ ਵਿੱਚ ਭਿੱਜਿਆ ਹੋਵੇ, ਗੁਰੂ ਦੇ ਪ੍ਰੇਮ ਵਿੱਚ ਭਿੱਜਿਆ ਹੋਵੇ, ਉਹ ਫਿਰ ਗੁਰੂ ਅੱਗੇ ਜਾ ਕੇ ਡੰਡੋਤ ਕਰਦਾ ਹੈ। ਜਿਵੇਂ ਆਪਣੇ ਆਪ ਨੂੰ ਆਤਮ ਸਮਰਪਣ ਕਰ ਦੇਣਾ, ਆਪਣੇ ਆਪ ਨੂੰ ਆਤਮ ਸਮਰਪਣ ਕਰ ਦਿੰਦਾ ਹੈ। ਜਿਵੇਂ ਕਬੀਰ ਸਾਹਿਬ ਕਹਿੰਦੇ ਨੇ, ਕਬੀਰਾ ਮੇਰਾ ਮੁਝ ਮੈਂ ਕਿਛੁ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੇ ਹੈ ਮੇਰਾ। ਯਾਨੀ ਕਿ ਆਪਣੇ ਆਪ ਨੂੰ ਗੁਰੂ ਨੂੰ ਆਤਮ ਸਮਰਪਣ ਕਰ ਦੇਣਾ, ਇਹਨੂੰ ਕਹਿੰਦੇ ਨੇ ਡੰਡੋਤ, ਜੋ ਪ੍ਰੇਮ ਚ ਭਿੱਜਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।